ਮੈਂ Jalian wala bagh, Jalian wala bagh ਤੁਹਾਨੂੰ ਦਿਖਾਉਣਾ ਹੈ ਕਿੰਨਾ ਘੈਂਟ ਆ। ਤੇ ਆਹ ਦੇਖ,
ਚੱਲ ਚੱਲ
ਮਰਵਾਤੇ ਸੀ ਸਾਰੇ ਉਹਨੇ। ਅੱਗੇ ਚੱਲਦੇ ਆਂਗੇ ਤੇ ਥੋੜਾ ਜਿਹਾ ਤੁਹਾਨੂੰ ਦਿਖਾਉਣਾ ਹੈ।
ਥੋੜਾ ਜਿਹਾ ਨਹੀਂ, ਪੂਰਾ।
ਸਾਰਾ ਬਈ ਸੁਬਾਹ ਸੁਬਾਹ ਆ ਕੇ ਕੁਛ ਹੈ ਤਾਂ ਹੈ ਨਹੀਂ। ਘਾਹ ਘਾਹ ਗਾ, ਫੁੱਲ ਤੇ ਬੂਟੀਆਂ ਨੇ।
ਆ ਬੋਤਲ ਪਈ ਆ ਪਾਣੀ ਦੀ।
ਆਹ ਪਾਣੀ ਦੀ ਬੋਤਲ ਪਈ ਆ, ਦੇਖ ਲਓ ਜੇ ਕਿਸੇ ਨੇ ਦੇਖਣਾ ਹੋਵੇ, ਲਾਈਵ ਹੋ ਰਿਹਾ ਹੈ, ਕੋਈ ਹੋਵੇ ਚਾਹਵਾਨ ਦੇਖਣ ਵਾਲਾ ਹੈਂ।
ਇਹ ਤਾਂ ਦੱਸੋ ਫਿਰ।
ਐਂ ਨੂੰ ਚੱਲੀਏ ਨਾ ਐਂ ਚੱਲੀਏ,
ਮੈਨੂੰ ਨਹੀਂ ਪਤਾ ਕਿੱਧਰ ਜਾ, ਕੁਰਸੀਆਂ ਜਿਹੀਆਂ ਕਿੱਧਰ ਰੱਖੀਆਂ ਨੇ।
ਮਨਾਇਆ ਹੋਊਗਾ Jalian wala bagh. ਐਂ ਹੀ ਚੱਲਦੇ ਆ।
ਆ ਦੇ ਆ।
ਅੱਗੇ ਦਾ ਫੁੱਲ ਖੜਾ, ਪਹੁੰਚਿਆ ਨਹੀਂ ਕੋਈ ਨੌਜਵਾਨ, ਇੱਕ ਵੀ ਨਹੀਂ ਪਹੁੰਚਿਆ। ਆਪਣੀ ਸ਼ਕਲੀ ਦਿਖਾਣੇ ਸਿੱਖਣ ਨੂੰ। ਹਾਂ ਵੀ ਖੜ ਜਾ, ਮੈਂ ਭੇਜਦਾ ਇੱਕ ਮਿੰਟ ਕਿਸੇ ਨੂੰ, ਸ਼ੇਅਰ ਕਰਦਾ, ਫੇਰ ਆਉਣਗੇ। ਹਾਂਜੀ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਪਹੁੰਚ ਚੁੱਕੇ ਹਾਂ Jalian ਵਾਲੇ ਬਾਗ 'ਚ, ਜਿੱਥੇ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ ਹੈਂ, ਤੇ ਅਫਸੋਸ ਮਨਾਉਣ ਆਪਾਂ ਚੱਲੇ ਆਂ, ਠੀਕ ਹੈ। ਤੇ ਤੁਹਾਨੂੰ ਦਿਖਾਉਣਾ ਮਾੜਾ ਮੋਟਾ, ਵੈਸੇ ਇੰਨਾ ਕੋਈ ਹੈ ਚੱਜ ਦੀ ਚੀਜ਼ ਹੈ ਨਹੀਂ। ਆਹ ਖੰਭੇ ਆ, ਪੰਜ ਪਤਾ ਨੀ ਆਹ ਖੰਭ ਲੱਗੇ ਹੋਏ ਨੇ, ਆਪਾਂ ਨੂੰ ਤਾਂ ਪਤਾ ਵੀ ਨਹੀਂ, ਜੇ ਉਹਨੂੰ ਪਤਾ ਹੈਗਾ ਦੱਸ ਸਕਦੇ ਹੋਗੇ।
ਇਹਨਾਂ ਦਾ ਕੋਈ ਕੰਮ ਨਹੀਂ ਇਹਨਾਂ ਦਾ।
ਆ ਤੁਹਾਨੂੰ ਨਾਲ ਹੀ ਰਹੋ ਦੋਸਤੋ, ਤੁਹਾਨੂੰ ਦਿਖਾਉਣੇ ਆ Jalian wala bagh ਸਾਰਾ। ਮੁੜ ਕੇ ਇਹੋ ਜਿਹੀ ਚੀਜ਼ ਕਿਤੇ ਨਹੀਂ ਦਿਖਾਉਂਦਾ ਹੁੰਦਾ ਮੈਂ, ਠੀਕ ਹੈ ਨਾ। ਤੇ ਸਾਰੇ ਬਣੇ ਰਹੋ ਵੀਡੀਓ 'ਚ, ਤੇ ਬਾਕੀ ਤੁਹਾਨੂੰ ਦਿਖਾਉਣੇ ਹੈਗੇ। ਤੇ ਐ ਘੈਂਟ ਆਉਂਦਾ, ਘਾਹ ਘੂ ਲੱਗਿਆ ਹੋਇਆ ਹੈਗਾ ਪ੍ਰੋਪਰ।
ਬੈਠਣ ਨੂੰ ਵਧੀਆ।
ਤੇ ਕਹਿੰਦੇ ਤੁਹਾਨੂੰ ਉਹ ਵੀ ਦਿਖਾਵਾਂਗੇ ਕਿੱਥੇ ਗੋਲੀਆਂ ਮਾਰੀਆਂ ਸੀ। 26 ਜਣੇ ਲੈ ਹੋ ਗਏ। ਆ ਜਾਓ, ਆ ਜਾਓ, ਆ ਜਾਓ, ਹੋਰ ਆ ਜਾਓ। ਆ ਅੰਦਰ ਲਿਖਿਆ ਵੀ ਹੋਇਆ ਹੈਗਾ, ਫੇਰ ਵੀ ਤੁਹਾਡੇ ਵਾਸਤੇ ਮੈਂ ਬਣਾ ਰਿਹਾ ਹੁੰਦਾ, ਰੀਲਾਂ ਬਣਾਉਣਾ ਸਖਤ ਹੈਗਾ।
ਲਾਈਵ ਹੀ ਹੋ ਰਿਹਾ।
ਚਲ ਮੈਂ ਫੇਰ ਵੀ ਲਾਈਵ ਹੋ ਗਿਆ ਵੀ ਚੱਲ ਭਰਾ ਯਾਰ ਦੇਖਣਾ ਚਾਹੁੰਦੇ ਹੋਣਗੇ ਚੀਜ਼ ਹੈ ਨਾ, ਫਰਕ ਹੁੰਦਾ ਗਾ।
ਲੈ ਹੋਰ ਆ ਬਹੁਤ ਬਹੁਤ ਪੁਰਾਣਾ ਪਿੱਪਲ,
ਤੇ ਦੇਖ ਸਕਦੇ ਹੋ ਆ ਪਿੱਪਲ ਨਹੀਂ, ਪਿੱਪਲ ਪੁੱਪਲ ਉਹ ਇੱਟਾਂ ਦੇਖ ਸਕਦੇ ਹੋ ਪੁਰਾਣੀਆਂ।
ਪਿੱਪਲ ਦਿਖਾਣਾ ਪੁਰਾਣਾ,
ਤੇ ਕੋਈ ਉਹ ਤੁਹਾਨੂੰ ਥੋੜ੍ਹੀਆਂ ਉਹ ਦਿਖਾਉਂਦੇ ਕਿੱਥੇ ਗੋਲੀਆਂ ਵੱਜੀਆਂ। ਤੇ 27 ਕੁ ਜਾਣੇ ਹੋਏ ਨੇ। ਆ ਜਾ ਬਈ ਦਿਖਾ ਦਿੰਦੇ। ਤੇ ਲੇਡੀਜ਼ ਵਗੈਰਾ ਹੋ ਰਹੇ ਆ, ਸ਼ਹੀਦ ਸਮਾਗਮ, ਪਿੱਤਰ ਆਰਾਮ, ਸਾਰਾ ਕੁਝ ਤੁਹਾਨੂੰ ਦਿਖਾਵਾਂ, ਪਰ ਵੀਡੀਓ 'ਚ ਨਾਲ ਬਣੇ ਰਹੋ। ਤੇ ਆਹ ਦਿਖਾਉਣੇ ਆ ਕਿੱਥੇ ਗੋਲੀਆਂ ਵੱਜੀਆਂ ਸੀ ਉਦੋਂ ਜ਼ਿਲ੍ਹੇ ਮਾਰ 'ਚ ਕਿਹੜਾ ਹਮਲਾ ਹੋਇਆ ਸੀ, ਤੇ ਦੇਖ ਸਕਦੇ ਹੋ।
ਸਭ ਕੁਛ ਮਿਲਦਾ।
ਦੇਖ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਤੁਸੀਂ ਦੇਖੀ ਜਾਇਓ। ਕੱਲੀ ਕੱਲੀ ਚੀਜ਼ ਦਿਖਾਵਾਂਗੇ ਆਪਾਂ ਤੇ ਵੀਡੀਓ 'ਚ ਬਣੇ ਰਹੋ ਤੇ ਲਾਈਵ ਹੁੰਦੇ ਰਵਾਂਗੇ ਤੇ ਗੌਰ ਰੱਖਿਆ ਕਰੋ ਵੀਡੀਓ। ਆਹ ਦੇਖ ਸਕਦੇ ਹੋ ਬਈ ਗੋਲੀਆਂ ਕਿੱਡੀਆਂ ਕਿੱਡੀਆਂ ਨਿਸ਼ਾਨ ਵੱਜੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਚਲ ਫੇਰ ਵੀ ਹੈ ਨਾ ਗੋਲੀਆਂ ਵੱਜੀਆਂ ਨੇ, ਪਰ ਇਹਨਾਂ ਦੀ ਦੇਖਭਾਲ ਇੰਨੀ ਹੈ ਨਹੀਂ ਤੇ ਇੱਟਾਂ ਜਰੀਆਂ ਜਾਂਦੀਆਂ ਨੇ।
ਇੱਟਾਂ ਭੁਰੀ ਜਾਂਦੀਆਂ, ਭੁਰ ਗਈਆਂ।
ਤੇ ਚਲ ਕੋਈ ਗੱਲ ਨਹੀਂ, ਇਹਨਾਂ ਦੀ ਮਰਜ਼ੀ ਆ, ਆਪਾਂ ਨੂੰ ਤਾਂ ਉਹ ਕਰਨਾ ਨਹੀਂ ਹੈ ਨਾ। ਫੇਰ ਵੀ ਦਿਖਾਉਣ ਦਾ ਫਰਜ਼ ਬਣਦਾ, ਪਰ ਇਹਨਾਂ ਦਾ ਹੱਕ ਬਣਦਾ ਵੀ ਇਹਨੂੰ ਯਾਦਗਾਰੀ ਚੀਜ਼ ਨੂੰ ਇਹ ਯਾਦ ਰੱਖਣ ਵੀ ਆਉਣ ਵਾਲੇ ਟਾਈਮ 'ਚ ਨਾ ਕਿਹੜੀ ਨਵੀਂ ਪੀੜ੍ਹੀ ਉਹ ਦੇਖੇ।
ਤੁਹਾਨੂੰ ਦਿਖਾਇਆ ਜਾਊਗਾ।
ਤੇ ਹੋਰ ਦਿਖਾਉਣੇ ਤੁਹਾਨੂੰ ਤੇ ਬਣੇ ਰਹੋ। ਬੰਦੇ ਤਾਂ ਸਾਰੇ ਭੱਜ ਗਏ ਯਾਰ, ਆਹ ਤਾਂ ਧੱਕਾ ਕਰੀ ਜਾਂਦੇ ਨੇ ਭਾਜੀ,
ਪੰਜ ਰਹਿ, 25 26 ਤੋਂ ਬਾਅਦ ਪੰਜ ਹੀ ਰਹਿ ਗਏ, ਚਾਰ।
ਇਹਦਾ ਧੱਕਾ ਕਰੀ ਜਾਂਦੇ ਨੇ। ਬਾਕੀ ਸਾਡੀ ਸ਼ਕਲ ਦੇਖ ਲਓ, ਫਿਰ ਤੁਹਾਨੂੰ ਜਮੀ ਨਹੀਂ ਆਉਣਾ। ਆ ਇੱਕ ਜਾਇਆ ਇੱਧਰ ਜੇ ਇੱਕ ਹਰ ਜਾ ਇੱਧਰ ਦਿਖਾਉਣਾ ਕਿਤੇ ਗੋਲੀਆਂ ਵੱਜੀਆਂ ਤੇ ਉਹ ਕਿਹੜੇ ਖੂਹ 'ਚ ਗਏ ਨੇ, ਪਤਾ ਨਹੀਂ ਕਿੰਨੇ ਜਾਨਾਂ ਸੋਹਬਾ ਕਰਕੇ ਖੂਹ 'ਚ ਉਹ ਛਾਲਾਂ ਮਾਰ ਕੇ ਮਰ ਗਏ ਸੀ।
ਕਿੰਨੇ?
ਤੇ ਉਹ ਤੁਹਾਨੂੰ ਦਿਖਾਉਣਾ, ਦੇਖ ਸਕਦੇ ਹੋ। ਇਹ ਦੇਖੋ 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 ਦੇਖੋ, ਗੋਲੀਆਂ ਦੇ ਨਿਸ਼ਾਨ ਵੀ ਦਿਖਾਉਣਾ ਤੁਹਾਨੂੰ। ਵੈਸੇ ਆਲੇ ਦੁਆਲੇ ਦੇ ਬਾੜ ਲਾਈ ਹੋਈ ਇੰਨਾ ਸਵਾਦ ਨਹੀਂ ਆ। ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ, ਆਹ ਗੋਲੀ ਨਿਸ਼ਾਨ, ਉਹ ਗੋਲੀ ਦਾ ਨਿਸ਼ਾਨ, ਉਹ ਗੋਲੀ ਆ, ਉਹ ਗੋਲੀਆਂ, ਉਹ ਗੋਲੀਆਂ।
ਤਿੰਨ ਹੀ ਰਹਿ, ਇੱਕੋ ਹੀ ਰਹਿ ਗਿਆ, ਇੱਕ ਰਹਿ ਗਿਆ।
ਕੋਈ ਗੱਲ ਨਹੀਂ, ਇੱਕ ਹੀ ਬਹੁਤ ਹੁੰਦਾ ਸੀ, 1.25 ਲੱਖ ਨਾਲ ਇੱਕ ਹੀ ਲੜ ਦਿੰਦੇ ਨੇ। ਬਾਕੀ ਆਹ ਖੂਹ ਹੈਗਾ ਹੈਂ, ਇਹ 'ਚ ਬਹੁਤ ਜਾਣੇ ਮਰ ਕੇ ਚਲੋ ਉਹ ਹੋ ਗਏ ਸੀ। ਤੇ ਬਾਕੀ ਮੇਰੇ ਵੀਰੋ ਇੱਧਰ ਕੁੜੀਆਂ ਫੋਟੋਆਂ ਖਿਚਾ ਰਹੇ। ਚਲੋ ਆਹ ਦੇਖ ਸਕਦੇ ਹੋ, ਇਹ ਉਹੀ ਖੂਹ ਆ ਕਿੱਥੇ ਉਹ ਹੋ ਗਏ, ਪਰ ਇਹਨਾਂ ਨੇ ਬੰਦ ਕਰਤਾ। ਤੇ ਇਹ ਚੱਲ ਇੰਨੀ ਹੈ ਨਹੀਂ ਹੈ ਨਾ।
ਉਹਦੇ ਲੱਗ ਗਏ
ਹੁਣ ਆਹ ਅਸੀਂ ਫੇਰ ਵੀ ਬਣਾਈ ਹੈ ਨਾ, ਤੁਸੀਂ ਇਹ ਦੇਖਦੇ ਨਹੀਂ ਹੈਗੇ। ਆਹ ਲਿਖਿਆ ਹੋਇਆ ਹੈਗਾ ਅੰਦਰ ਰੀਲਾਂ ਬਣਾਉਣਾ ਸਖਤ ਮਨਾ ਹੈ, ਫੇਰ ਵੀ ਅਸੀਂ ਬਣਾਈ ਜਾਂਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਬੰਦਿਆਂ ਨੂੰ ਦਿਖਾ ਦਈਏ, ਰਿਸਕ ਲਈ ਜਾਂਦੇ ਹਾਂ ਆਹੀ ਜਾਨ ਤੇ ਸੋ ਉਹ ਕਰਕੇ।
ਤੁਹਾਡੇ ਕਰਕੇ ਇੱਥੇ ਕਿੰਨਾ ਕੁ ਰਿਸਕ ਲਈ ਜਾਂਦੇ, ਰਿਸਕ ਲਈ ਜਾਂਦੇ ਆ।
ਤੇ ਫੇਰ ਵੀ ਨੀ ਦੇਖਦੇ ਯਾਰ, ਚੰਗੀ ਗੱਲ ਆ ਤੁਹਾਡੀ। ਤੇ ਪਿਛਲੇ ਸਾਲ ਤੋਂ ਪਿਛਲੇ ਸਾਲ ਇੱਥੇ ਆਏ ਸੀ ਮੈਂ, ਇੱਥੇ ਹੀ ਫੋਟੋਆਂ ਖਿੱਚੀਆਂ ਨੇ, ਪਰ ਉਦੋਂ ਸਾਡੇ ਨਾਲ ਬਾਹਲੇ ਪਰਿਵਾਰ ਦੇ ਲੋਕ ਸੀ, ਸਵਾਦ ਨਹੀਂ ਆਇਆ। ਹੁਣ ਅਸੀਂ ਇਕੱਲੇ ਹਾਂ। ਹੱਥ ਨੇ ਆਪਾਂ ਉਹ ਵੀ ਦੇਖਣ ਚੱਲਾਂਗੇ, ਕੀ ਹੁੰਦਾ ਹੈਗਾ ਪਰੇਡ, ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਲਾਈਵ ਵੀ ਦਿਖਾਵਾਂਗੇ।
ਕੀ
ਐਨੇ ਤੁਸੀਂ ਆਹ ਦੇਖ ਸਕਦੇ ਹੋ, ਇਹ 'ਚ ਇਹਨਾਂ ਨੇ ਪਾਣੀ ਪਾ ਰੱਖਿਆ ਹੈਗਾ ਤੇ ਆਹ ਵਿੱਚ ਹਰੇ ਬਾਈ ਕਰਕੇ। ਇਹ ਵੀ ਸਾਡੇ ਟੋਬੇ ਵਾਲੇ ਉਹ 'ਚ ਹੋ ਰਹੀ ਹੈਗੀ ਕਿਹੜੀ,
ਇਦੋਂ
ਇਹ ਸਾਡੇ ਕਿਹੜਾ ਨਾਲੇ ਵਾਲਾ ਟੋਭਾ, ਉਹਦੇ ਵਿੱਚ ਵੀ ਹੋ ਰਹੀ ਹੈਗੀ।
ਪਿੰਡਾਂ ਵਾਲੇ ਟੋਬ ਹੋਰ
ਪਰ ਇਹਨਾਂ ਦੀ ਸਫਾਈ ਸਫੂਈ ਤੈਨੂੰ ਪਤਾ ਹੀ ਆ, ਰੱਬ ਦਾ ਨਹੀਂ ਹੁੰਦਾ ਹੈਗਾ। ਸਰਕਾਰੀ ਚੀਜ਼ਾਂ ਦੀ ਚੀਜ਼ ਕੀ ਉਹ ਹੁੰਦੀ ਆ।
ਹੁੰਦਾ। ਤੇ ਲਾਈਟਾਂ ਲੂਟਾਂ ਵਧੀਆ ਲਾਈਆਂ ਹੋਈਆਂ, ਸਫਾਈ ਫੁੱਲ ਆ ਗਈਆਂ ਤਾਂ ਇੰਨੀ ਮਾੜੀ ਗੱਲ ਵੀ ਨਹੀਂ ਹੈਗੀ ਹੈ ਨਾ। ਤੇ ਇੱਕ ਆਹ ਬਣਿਆ ਹੋਇਆ, ਇਹ ਪਤਾ ਨਹੀਂ ਕੀ ਚੀਜ਼ ਆਊ ਵੈਸੇ ਆਪਾਂ ਨੂੰ ਚੱਕਰ ਜਾ ਤੇ ਚੱਲ ਬਣਿਆ ਦੇਖਿਆ ਮੈਂ, ਊਂ ਨਹੀਂ ਆਪਾਂ ਨੂੰ ਪਤਾ ਇਹਦੇ ਬਾਰੇ। ਜੇ ਕਿਸੇ ਨੂੰ ਪਤਾ ਤਾਂ ਦੱਸ ਸਕਦੇ ਹੋ ਕਮੈਂਟਾਂ 'ਚ, ਕੋਈ ਦਿੱਕਤ ਨਹੀਂ। ਤੇ ਲਾਈਵ ਵੀ ਹੋਇਆ ਕਰਾਂਗੇ ਅਸੀਂ, ਕਦੋਂ ਹੋਇਆ ਕਰਾਂਗੇ। ਤੇ ਆਹ ਦੇਖ ਸਕਦੇ, ਆਹ ਪਤਾ ਨਹੀਂ ਕੀ ਚੀਜ਼ ਹੈ ਪੱਕੇ, ਇਹ ਵੀ ਦੇਖ ਸਕਦੇ ਹੋ। ਹੋਰ ਕੀ ਚੀਜ਼ ਦਿਖਾਵਾਂ? ਹਾਂ, ਹੋਰ ਵੀ ਆਇਆ ਇੱਕ ਅੰਦਰ ਸੱਚ, ਤੁਹਾਨੂੰ ਉਹ ਦਿਖਾਉਣੇ ਆਗੇ, ਕਿੱਥੇ ਫੋਟੋਆਂ ਦਿਖਾਉਂਦੇ ਹੁੰਦੇ ਨੇ, ਵਾਹਵਾ ਚੀਜ਼ਾਂ ਨੇ, ਉਹ ਵੀ ਚੀਜ਼ਾਂ ਦਿਖਾਉਣੇ ਆ ਜਾਓ। ਬਣੇ ਰਹੋ ਬਈ ਬਣ ਕੇ ਵੀਡੀਓ ਨਾਲ। ਚਾਰ ਹੀ ਬਥੇਰੇ ਸਾਨੂੰ ਤਾਂ, ਚਾਰ ਹੀ ਲੱਖਾਂ ਵਰਗੇ ਨੇ, ਬਾਹਲਾ ਕੁਝ ਦੇਖਣ ਨੂੰ ਨਾ ਸਾਨੂੰ ਬਾਹਲੀਆਂ ਚੀਜ਼ਾਂ ਦਿਖਾਉਣ ਦੀ ਲੋੜ ਆ, ਨਾ ਸਾਨੂੰ ਬਾਹਲੇ ਬੰਦਿਆਂ ਦੀ ਲੋੜ ਆ, ਠੀਕ ਹੈ ਨਾ। ਜਿਹੜੀਆਂ ਚੀਜ਼ਾਂ ਬਸ ਹੈਗੀਆਂ ਹੈਗੀਆਂ। ਉੱਧਰ ਦੇਖ ਸਕਦੇ ਹੋ ਪੰਜ ਸੱਤ ਬੁੜੇ ਜਿਹੇ ਬੈਠੇ ਨੇ ਤੇ ਗੱਲਾਂ ਮਾਰੀ ਜਾਂਦੇ ਨੇ। ਤੇ ਇੱਧਰ ਵੀ ਆ ਰਹੇ ਨੇ ਬਾਈ ਇੱਧਰੋਂ।
ਮਾਲੀ ਫੁੱਲ ਤੋੜੀ ਇਹ ਜਿੰਦਾ ਲਾਇਆ ਪਿਆ।
ਹੈਂ, ਜਿੰਦੇ ਦੁਕਾਨ ਨੇ ਲਾਇਆ ਪਿਆ ਕਿਹੜਾ, ਪਰ ਨਵਾਂ ਲਾ ਰੱਖਿਆ ਗਾ, ਪੁਰਾਣਾ ਲਾਉਣਾ ਸੀ ਫਿਰ ਕੀ ਆ, ਚੱਲ ਗੈਲਰੀ ਆ।
ਵੀ ਤੁਹਾਨੂੰ ਇੱਥੇ ਤੱਕ ਪਹੁੰਚਾਤਾ ਸੀ, ਐਦੂ ਗਾਂਹ ਤੁਸੀਂ ਦੇਖਣਾ।
ਹਾਂ, ਦੇ ਇੱਟਾਂ ਦੇਖ ਸਕਦੇ ਹੋ ਪੁਰਾਣੀਆਂ, ਤੇ ਘਾਹ ਫੂਸ ਬਹੁਤ ਘੈਂਟ ਲੱਗਾ ਹੈਗਾ। ਤੇ ਹੋਰ ਵੀ ਚੀਜ਼ਾਂ ਨੇ ਤੁਹਾਨੂੰ ਦਿਖਾਵਾਂਗੇ, ਆ ਜਾਓ।
ਫੁੱਲ ਵੀ ਸੋਹਣੇ ਨੇ।
ਤੇ ਲੇਡੀਜ਼ ਵਗੈਰਾ ਆ ਰਹੇ ਨੇ ਯਾਰ, ਹੁਣ ਇਹਨਾਂ ਨਾਲ ਗੱਲਬਾਤ ਕਰਨੀ ਔਖੀ, ਇਹ ਚੀਜ਼ਾਂ ਦਿਖਾਉਣੀਆਂ ਔਖੀਆਂ ਹੁੰਦੀਆਂ ਹਨਾ। ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ। ਤੇ ਹਾਂ, ਆਹ ਆ ਗਿਆ ਬਈ ਉਹ ਖੂਹ, ਉਹਦਾ ਗਲਤ ਚੀਜ਼ ਦਿਖਾ ਦੇ ਅਸੀਂ ਤੈਨੂੰ। ਖੂਹ ਆਹ ਆ ਗਿਆ ਬਈ, ਉਹ
ਤੂੰ ਕਹਿ ਕੇ ਹੋਰੀ ਕੋ ਦਿਖਾਇਆ।
ਹੋਰ ਹੀ ਕੁਛ ਦਿਖਾ ਤਾ ਤਾਂ ਦੇਖ ਸਕਦੇ ਬਈ। ਕੀ ਹਾਲ ਹੈ ਜੀ? ਆਹ ਦੇਖ ਸਕਦੇ ਹੋ ਬਈ, ਆਹ ਖੂਹ ਦੀ ਗੱਲ ਕਰਦੇ ਆ, ਕਹਿੰਦੇ ਬਹੁਤ ਹੀ ਬੇਕਸੂਰ ਪਤਾ ਨਹੀਂ ਕਿੰਨੇ ਕੁ ਲੋਕਾਂ ਦੀਆਂ ਇਹਦੇ ਵਿੱਚ ਜਾਨਾਂ ਚਲੀਆਂ ਗਈਆਂ, ਦੇਖ ਸਕਦੇ ਹੋ ਬਈ। ਚੱਲ ਚੱਲ, ਹਾਂ, ਇੱਕ ਕੁੜੀ ਆਈ ਹੈ ਜਵਾਕੜੀ ਜੀ, ਪਤਾ ਨਹੀਂ ਕਿੰਨੇ ਦੀ ਹੈਗੇ ਗੁੰਮ। ਦੇਖ ਸਕਦੇ ਹੋ ਬਈ, ਬਹੁਤ ਹੀ ਇਹਦੇ ਵਿੱਚ ਜਾਨਾਂ ਗਈਆਂ ਬੇਕਸੂਰ। ਲੋਕਾਂ ਨੇ ਇੱਕ ਦੂਜੇ ਦੇ ਉੱਤੇ ਚੜ੍ਹ ਚੜ੍ਹ ਕੇ ਛਾਲਾਂ ਮਾਰੀਆਂ ਨੇ ਵੀ ਸਾਡੀ ਜਾਨ ਬਚੇ ਜਾਂ ਸਾਡੀ ਜਾਨ ਬਚੇ, ਤਾਂ ਜਾਨਾਂ ਕਿੱਥੇ ਬਚੀਆਂ, ਉੱਤੋਂ ਦੇ ਉੱਤੇ ਡਿੱਗੀ ਗਏ, ਉੱਤੇ ਗੋਲੀਆਂ ਮਾਰੀ ਗਏ, ਠੀਕ ਹੈ। ਬੰਦਿਆਂ ਨੇ ਤਾਂ ਮਰਨੀ ਸੀ। ਤੇ ਇੱਕ ਚੀਜ਼ ਨੂੰ ਹੋਰ ਦਿਖਾਉਣਾ, ਉਹ ਬਾਗ 'ਚ ਕਿਹੜਾ ਹਮਲਾ ਹੋਇਆ ਸੀ ਆਹ ਸੀ। ਤੇ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਤੁਹਾਨੂੰ ਦਿਖਾਉਣਾ, ਦੂਰੋਂ ਦਿਖਾ ਦਿੰਦੇ ਆ ਬਈ। ਤੇ ਬਹੁਤ ਦੁੱਖ ਘਟਨਾ ਆ ਗਈ।
ਸੁਣ ਕੇ ਨਾ। ਆਹ ਲਿਖਿਆ ਵੀ ਹੋਇਆ ਹੈਗਾ, ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਫਿਰ ਫੜ ਕੇ ਸੁਣਾ। ਇੱਧਰ ਲਿਖਿਆ ਹੈਗਾ ਨਾ, ਇਸ ਕੰਧ ਦਾ ਆਪਣਾ ਇਤਿਹਾਸ ਮਹੱਤਵ ਹੈ ਕਿਉਂਕਿ ਇਸ ਵਿੱਚ ਗੋਲੀਆਂ ਦੇ 8 ਨਿਸ਼ਾਨ ਹਨ ਜੋ ਕਿ ਜਨਰਲ ਡਾਇਰ ਨੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਦੇ ਲੋਕਾਂ ਉੱਤੇ ਚਲਾਈਆਂ ਗਈਆਂ ਸੀ ਜੋ ਕਿ ਇੱਥੇ ਕੋਲਡ ਅਟੈਕ ਦੇ ਵਿਰੁੱਧ ਵਿੱਚ ਇਕੱਠ ਹੋਏ ਸਨ।
ਉਹ ਦਿਖਾ ਦੇ, ਉਹ ਦਿਖਾਣਾ ਗੋਲੀਆਂ ਜਿਹੀਆਂ।
ਇਹ ਕੋਈ ਰੋਲਟ ਸੀ ਇੱਕ ਐਕਟ, ਉਹਦੇ ਵਿਰੁੱਧ ਦੇ ਇਕੱਠ ਵਿੱਚ ਇਕੱਠੇ ਹੋਏ ਸੀ ਤੇ ਤਾਂ ਗੋਲੀਆਂ ਮਾਰੀਆਂ ਗਈਆਂ ਇੱਥੇ ਵੀ।
ਆਹ ਗੋਲੀਆਂ ਦਿਖਾ।
ਬਸ ਜੋ ਜ਼ਿਆਦਾ ਹੁੰਦੀ ਹੈਗੀ।
ਉਹ ਦਿਖਾ, ਵਾਲੀ ਗੇਟ ਦਿਖਾ ਜਿੱਥੇ ਲੱਗੇ ਹੋਏ।
ਤੇ ਆਹ ਇੱਟ ਦੇਖ ਸਕਦੇ ਹੋ,
ਪੁਰਾਣੀ ਇੱਟ ਬਣੀ।
ਪੁਰਾਣੀ ਇੱਟ। ਉਹ ਹੁੰਦੇ ਕੀ ਕੀ ਹੁੰਦਾ ਬਾਬੇ, ਕਾ ਹੋ ਸੀ, ਕੀ ਹੋ ਗਿਆ ਸੀ ਯਾਰ, ਇਹ ਪਤਾ ਨਹੀਂ ਕਾਹਦੇ ਪਿੱਛੇ ਹੋ ਗਏ ਮਸਲਾ। ਮੰਨ ਕੇ ਚੱਲ ਵੀ ਉਰੇ ਇਕੱਠ ਰੱਖਿਆ ਗਿਆ ਸੀ ਕਿਸੇ ਚੀਜ਼ ਦਾ, ਤਾਂ ਕਰਕੇ ਉਰੇ ਗੋਲੀਆਂ ਚਲਾਈਆਂ ਗਈਆਂ। ਉਹ ਮਸਲੇ ਦੇ ਵਿਰੋਧ ਕਰਦੇ ਸੀ ਕਿਸੇ ਚੀਜ਼ ਦਾ, ਤਾਂ ਕਰਕੇ ਸੀ।
ਇਕੱਠ ਨੂੰ ਰੋਕਿਆ ਜਾਵੇ ਲੱਗਦੇ ਆ
ਹਾਂ, ਇਕੱਠ ਨੂੰ ਰੋਕਿਆ ਜਾਵੇ ਤਾਂ ਕਰਕੇ ਬਸ ਉਹਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਤੇ ਗੋਲੀਆਂ ਚਲਾਉਣ ਤੈਨੂੰ ਪਤਾ ਹੀ ਆ ਬਸ। ਤੇ ਆ ਜਾਓ, ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਣੇ, ਕਾਫੀ ਚੀਜ਼ਾਂ ਨੇ। ਬਾਈ ਸਿਕਿਉਰਿਟੀ ਗਾਰਡ ਖੜੇ ਨੇ। ਆ ਜਾਓ, ਗਾਹਾਂ ਜੇ ਚੱਲਦੇ ਆ, ਗਾਹਾਂ ਜੇ ਚੀਜ਼ਾਂ ਹੋਰ ਬਾਹਲੀਆਂ ਨੇ।
ਅੱਗੇ ਲੇਡੀ ਜੀ ਖੜੀਆਂ ਨੇ, ਵੀਡੀਓ ਬਣਾ ਰਹੀ ਹੈ।
ਬਸ ਬਣ ਗਈ ਵੀਡੀਓ ਤਾਂ, ਅਸੀਂ ਬਣਾਉਣੇ ਵੀਡੀਓ ਤਾਂ। ਬਸ ਲੇਡੀ ਜਾ ਰਹੀਆਂ ਯਾਰ, ਧੀਆਂ ਭੈਣਾਂ ਕਹਿੰਦੇ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਹੋਰ ਔਖਾ ਹੋ ਜਾਂਦਾ ਗਾ। ਤੇ ਚੱਲ ਸਾਡੀ ਦਿਖਾਉਂਦਾ ਸ਼ਕਲ ਥੋੜ੍ਹੀ ਜਿਹੀ। ਉਹ ਤੇਰੀ ਦੋ ਜਣੇ ਹੋ ਗਏ। ਸਾਡੀ ਸ਼ਕਲ ਤਾਂ ਤੁਹਾਨੂੰ ਘੱਟ ਵਧੀਆ ਲੱਗਣੀ, ਤੁਹਾਨੂੰ ਹੋਰ ਚੀਜ਼ ਦਿਖਾਉਂਦੇ
ਕਾਟੋ, ਉਹਦੇ ਕਾਟੋ ਫਿਰ ਵੀ
ਹੈਂ। ਕਾਰਟੂਨ ਨਹੀਂ ਇਹਦੇ ਵਿੱਚ ਯਾਰ, ਉਹ ਆ ਬਾਬੇ, ਇਹਦਾ ਜਿੰਦਾ ਲਾ ਰੱਖਿਆ ਯਾਰ ਇਹਨਾਂ ਨੇ।
ਜਿੰਦੇ ਕਿਉਂ ਲਾਏ ਨੇ ਇਹਨਾਂ ਨੇ?
ਹੋਰ ਯਾਰ ਇੱਥੇ ਚੀਜ਼,
ਫਿਰ ਤਾਲੇ ਲੱਗਦੇ ਨੇ, ਤਾਲੀ ਲਾ ਰੱਖੇ।
ਉਹ ਇਹ 'ਚ ਚੀਜ਼ ਵਾਲੀ ਕਹਿੰਦਾ ਦੇਖਣ ਵਾਸਤੇ ਇਹਨਾਂ ਨੇ ਜਿੰਦਾ ਲਾ ਰੱਖਿਆ
ਮੈਂ ਰੱਸੇ ਬੰਨ ਰੱਖੇ, ਰੱਸੇ ਬੰਨ।
ਬਈ, ਜਿੰਦਾ ਲਾ ਰੱਖਿਆ ਯਾਰ। ਉੱਧਰ ਉੱਧਰ ਹੀ ਚੱਲ, ਉੱਧਰ ਦਿਖਾ ਕੇ ਲਿਆਉਣਾਗੇ, ਪਰਾਂ ਹੀ ਚੱਲ ਜਾਂਗੇ। ਆਹ ਦੇਖ ਸਕਦੇ, ਬਹੁਤ ਘੈਂਟ ਚੀਜ਼ਾਂ ਬਣਾਈਆਂ ਨੇ। ਜ਼ੀਰੋ ਹੋ ਗਿਆ ਮੇਰੇ ਵੀਰੋ, ਜ਼ੀਰੋ ਜ਼ੀਰੋ ਹੋ ਗਈ, ਜ਼ੀਰੋ। ਓਏ ਆ ਜਾਓ ਭਰਾਵੋ। ਓਏ ਆ ਗਿਆ, ਆ ਗਿਆ, ਆ ਗਿਆ, ਇੱਕ ਆ ਗਿਆ। ਇੱਕ ਹੀ 1.25 ਲੱਖ ਨਾਲ ਲੜਦਾ ਹੁੰਦਾ ਗਾ।
ਉਧਰ ਵੀ ਰੱਸੀ ਬੰਨ ਰੱਖੀ ਆ।
ਹੈਂ, ਉਹ ਦੇਖਣਾ ਕੀ ਆ ਫਿਰ, ਦਿਖਾਉਣਗੇ ਕੀ? ਮੈਨੂੰ ਲੱਗਦਾ ਰੱਸੀਆਂ ਹੀ ਬੰਨ ਰੱਖੀਆਂ ਚਾਰੇ ਪਾਸੇ ਬਈ ਯਾਰ। ਹੋਰ ਯਾਰ, ਓਏ ਉਹ ਚ ਬਾਹਲੀਆਂ ਘੈਂਟ ਫੋਟੋਆਂ ਫੋਟੋਆਂ ਬਾਹਲਾ ਕੁਝ ਲੱਗਿਆ ਹੋਇਆ ਹੈਗਾ।
ਹਾਂ, ਰੱਸੀ ਵੀ
ਤੇ ਉਹ ਇੰਨਾ ਦਿਖਾਇਆ ਇਹਨਾਂ ਨੇ ਅੱਧੀਆਂ ਰੱਸੀਆਂ।
ਰੱਸੀ ਲੱਗੀ ਪਈ ਆ ਵਧੀਆ।
ਆਹ ਦੇਖ ਸਕਦੇ ਯਾਰ, ਅੱਧੀਆਂ ਰੱਸੀਆਂ ਲਾ ਰੱਖੀਆਂ ਇਹਨਾਂ ਨੇ। ਕੀ ਕੀ ਦਿਖਾਵਾਂਗੇ ਹੁਣ?
ਹੁਣ ਅਸੀਂ ਰੱਸੀ ਟੱਪ ਕੇ ਜਾਈ, ਤੁਸੀਂ ਦੇਖਦੇ ਤਾਂ ਹੈ ਨਹੀਂ, ਨਹੀਂ ਅਸੀਂ ਰੱਸੀ ਵੀ ਟੱਪ ਜੀਏ।
ਓਏ ਹੋਰ ਯਾਰ, ਹੁਣ ਉਧਰ ਚੀਜ਼ਾਂ ਘੈਂਟ ਸੀ, ਦੋ ਤਿੰਨ ਚੀਜ਼ਾਂ ਘੈਂਟ ਨੇ ਉਧਰ ਦਿਖਾਉਣ ਵਾਲੀਆਂ। ਤੇ ਆ ਜਾਓ ਫਿਰ, ਤੁਹਾਨੂੰ ਕੀ ਹੋਰ ਦਿਖਾਉਣੇ ਆ, ਬਾਜ਼ਾਰ ਦਿਖਾਉਣੇ ਆ ਜਾਓ। ਬਾਜ਼ਾਰ 'ਚ ਚੱਲਦੇ ਨੇ ਆਪਣਾ ਉਹ ਦਿਖਾਵਾਂਗੇ ਰੂਮ ਰਾਮ। ਚਲੋ ਕੱਟ ਦਈਏ ਬਾਬੇ, ਇੱਕ ਹੀ ਆ ਬੰਦਾ।
ਚੱਲ ਫੇਰ ਕਰਦੇ ਆਂ। ਚਲੋ।
ਉਹ ਬਣੇ ਰਹੋ, ਆਇਆ ਰੂਮ ਦਿਖਾਉਣੇ ਨੇ ਸਿਰ ਨੂੰ। ਉਹ ਸਿਕਿਉਰਿਟੀ ਗਾਰਡ ਖੜਾ ਦੇਖ ਲਓ, ਉਹ ਗੱਲਾਂ ਮਾਰੀ ਜਾਂਦਾ ਉਹ ਦੇਖ ਲਓ। ਕਰ ਦੇਗਾ ਆ ਜਾਂਦੇ ਆ ਤਾਂ। ਕਿੱਧਰ ਦੀ ਬਈ? ਸਾਹਮਣੇ ਆ। ਕਿੱਥੇ ਜੇ? ਆਹ ਸੀ ਹੈਗੇ ਸੀ ਲਿਖਿਆ, ਉਹ ਗਲਤ ਆ ਗਈ। ਚਲੋ ਕੋਈ ਗੱਲ ਨੀ, ਹੋਰ ਦੇਖਦੇ ਆ ਕੋਈ।